ਉਧਰ ਜਿਹੜਾ ਮੇਰੇ ਵੀਰੋ ਮਾਣ ਸਨਮਾਨ ਜਿਹੜਾ ਸਮੁੱਚੇ ਕਲੱਬ ਦੇ ਵੱਲੋਂ ਮੇਰੇ ਵੀਰੋ ਸ਼ੌਂਟੀ ਵਾਲੇ ਕਿਨੇ ਮਨਜੋਤ ਦਾ ਕੀਤਾ ਜਾ ਰਿਹਾ ਹੈ ਨਿੱਕੀ ਉਮਰ ਦਾ ਕਿਹਦੇ ਖਿਡਾਰੀ ਹੈ ਚੰਗੀ ਬੈਟਿੰਗ ਕੀਤੀ ਹੈ ਤੇ ਫੀਲਡਿੰਗ ਬੜੀ ਚੰਗੀ ਕੀਤੀ ਹੈ ਉਧਰ ਮੇਰੇ ਵੀਰੋ ਸਮੁੱਚੇ ਕਲੱਬ ਦੇ ਵੱਲੋਂ ਜਿਹੜਾ ਕਿਨੇ ਮੇਰੇ ਵੀਰੋ ਸ਼ੌਂਟੀ ਦੇ ਮਨਜੋਤ ਦਾ ਮਾਣ ਸਨਮਾਨ ਜਿਹੜਾ ਕੀਤਾ ਜਾ ਰਿਹਾ ਇੱਕ ਤਾੜੀ ਮਾਰੋ ਯਾਰ ਜ਼ੋਰਦਾਰ ਬਹੁਤ ਸੋਹਣੇ ਕਮਾਲ ਕਰ ਦਿੱਤੀ ਹੈ
ਬਾਈ ਛੋਟੇ ਜਿਹੇ ਜਵਾਕ ਦਾ ਸਨਮਾਨ ਕੀਤਾ। ਸਹੀ ਗੱਲ ਆ। ਬਹੁਤ ਸੋਹਣੀ ਗੱਲ ਆ ਬਾਈ, ਬਹੁਤ ਸੋਹਣੀ। ਜਵਾਕ ਬਾਈ ਇੱਕ ਨੇ ਹੌਸਲਾ ਵਧੂ ਜਵਾਕਾਂ ਦਾ। ਹੁਣ ਇਹਦੇ ਮੈਡਲ ਇਹਦੇ ਲਈ ਇਹਨੂੰ ਪਤਾ ਬਈ 6 ਫੁੱਟ ਕੱਪ ਦੇ ਬਰਾਬਰ ਇਸ ਟਾਈਮ ਇਹਦੇ ਮੈਡਲ।
ਹਾਂ ਬਾਈ ਜੀ ਪੈਲ ਦੀ ਟੀਮ ਜੇਕਰ ਆ ਗਈ ਹੁਣ ਤੋਂ ਜਿਹੜਾ ਮੇਰੇ ਵੀਰੋ ਘੜੀ ਦੇ ਉੱਤੇ ਟਾਈਮ ਜਿਹੜਾ ਨੋਟ ਕੀਤਾ ਜਾ ਰਿਹਾ ਹੈ ਹੁਣ ਤੋਂ ਸਹੀ
ਜਵਾਕ ਹੌਸਲੇ ਚ ਇੰਨਾ ਵੀ ਹਾਂ ਪਤਾ ਨਹੀਂ ਮੈਂ ਹੀ ਆ ਸਾਰਾ ਕੁਝ ਬਈ ਇਹ ਚੀਜ਼ਾਂ ਨੇ ਚੇਂਜ ਕਰਨਾ ਤੇ ਦੂਜੀ ਗੱਲ ਮੈਂ ਤੁਹਾਨੂੰ ਇਹ ਦਿਖਾਉਣਾ, ਤੁਸੀਂ ਇੱਕ ਚੀਜ਼ ਦੇਖੋ ਬਾਈ, ਸ਼ੌਂਟੀ ਵਾਲਾ ਮਨਜੀਤ ਬਾਈ।
ਵੀਰੇ 37 ਦੇ ਉੱਤੇ ਜਿਹੜੀ ਇੱਕ ਓਵਰ ਦੀ ਪਲੰਟੀ ਹੈ 37 ਦੇ ਉੱਤੇ ਕੀ ਕਰਨਾ ਜੀ ਭਲੀ ਮਾਨਸੀ ਟੀਮ ਨੇ ਪਹਿਲਾਂ ਬਾਲ ਕਰਨੀ ਹੈ 37 ਦੇ ਉੱਤੇ ਇੱਕ ਓਵਰ ਦੀ ਪਲੰਟੀ ਹੈ ਉਸ ਤੋਂ ਬਾਅਦ ਜਿਹੜੀ ਮੇਰੇ ਵੀਰੋ 45 ਦੇ ਉੱਤੇ ਦੋ ਓਵਰ ਦੀ 50 ਦੇ ਉੱਤੇ ਟੀਮ ਜਿਹੜੀ ਕੱਟ ਦਿੱਤੀ
ਸਾਰੀ ਜਵਾਕਾਂ ਨੂੰ ਲੈ ਕੇ ਆਇਆ ਹੋਇਆ ਦੇਖੋ ਬਾਈ, ਕਿੰਨੀਆਂ ਕਿੰਨੀਆਂ ਕੁ ਉਮਰਾਂ ਹੋਣਗੀਆਂ ਇਹਨਾਂ ਦੀਆਂ 16 ਸਾਲ ਤੋਂ ਉੱਤੇ ਨਹੀਂ ਹੋਣਾ ਕੋਈ ਬਾਈ ਤੋਂ ਬਿਨਾ। ਦੇਖੋ ਕਿੰਨੀ ਵਧੀਆ ਚੀਜ਼ ਆ ਬਾਈ, ਜੇ ਨਰੋਲ ਟੂਰਨਾਮੈਂਟ ਨਾ ਹੁੰਦਾ, ਮਨਜੀਤ ਵੀਰੇ, ਜੇ ਨਰੋਲ ਟੂਰਨਾਮੈਂਟ ਨਾ ਹੁੰਦਾ ਤੁਸੀਂ ਆਉਣਾ ਸੀ?
ਨਹੀਂ ਵੀਰੇ ਹਾਂ
ਜਾਵੇਗੀ ਇਹ
ਆਉਣਾ ਨਹੀਂ ਨਾ ਸੀ।
ਨਾ ਬਾਹਰਲਾ ਕੋਈ ਕਰਦਾ ਨਹੀਂ ਗਾ।
ਜਾਂ ਜੇ ਤੁਸੀਂ ਆ ਵੀ
ਜਿੰਨੀਆਂ ਟੀਮਾਂ ਬੈਠੀਆਂ ਨੋਟ ਕਰਨਾ।
ਹਾਂਜੀ।
ਜਾਂਦੇ ਤਾਂ ਇਹਨਾਂ ਚੋਂ ਦੋ ਤਿੰਨ ਜਵਾਕ ਪੱਕੇ ਬਾਹਰ ਸੀ।
ਨਹੀਂ ਬੱਚੇ ਬੱਚੇ ਖੇਲ ਨਹੀਂ ਸਕਦੇ ਵੀਰੇ ਫਿਰ।
ਹਾਂ, ਫਿਰ ਉਹੀ ਤਾਂ ਗੱਲ ਆ, ਲੋਕ ਕਹਿੰਦੇ ਨਰੋਲ ਦਾ ਕੋਈ ਫਾਇਦਾ ਨਹੀਂ ਬਈ।
ਹਾਂਜੀ। ਵੀਰੇ ਮੈਂ ਕਹਿੰਦਾ ਵੱਧ ਤੋਂ ਵੱਧ ਨਰੋਲ ਟੂਰਨਾਮੈਂਟ ਕਰਾਓ ਤੁਸੀਂ ਬੱਚੇ ਖੇਡਣਗੇ ਅੱਗੇ ਵਧਣਗੇ। ਕਿਉਂਕਿ ਸਾਡੇ ਵਰਗਿਆਂ ਦੀਆਂ ਉਮਰਾਂ ਹੋ ਗਈਆਂ ਜਿਹੜੇ ਬੱਚੇ ਨੇ ਅੱਗੇ ਖੇਡਣਗੇ ਅੱਗੇ ਪਲੇਅਰ ਬਣਨਗੇ।
ਹਾਂ, ਸਹੀ ਗੱਲ। ਹਾਂ,
ਪਿੰਡਾਂ ਦੇ ਵਿੱਚ ਜਿਹੜੇ ਘੜੰਮ ਚੌਧਰੀ ਨੇ ਉਹ ਕਿਸੇ ਨੂੰ ਅੱਗੇ ਆਉਣ ਨਹੀਂ ਦਿੰਦੇ ਵੀਰੇ।
ਸਹੀ ਗੱਲ ਆ ਬਈ।
ਠੀਕ ਹੈ ਵੀਰੇ ਧੰਨਵਾਦ।
ਸੋ ਓਕੇ ਬਾਈ, ਬਹੁਤ ਸੋਹਣੀ ਗੱਲ ਆ ਵੀਰੇ ਤੁਹਾਡੀ।
ਧੰਨਵਾਦ।
ਵਧੀਆ ਯਾਰ ਜਵਾਕਾਂ ਨੂੰ ਲੈ ਕੇ ਆਏ ਹੋ ਤੁਸੀਂ ਖੇਡਣ, ਦੇਖੋ ਸਾਰੀ 16 ਸਾਲ ਤੋਂ ਥੱਲੇ ਵਾਲੇ ਨੇ। ਬਹੁਤ ਵਧੀਆ ਚੀਜ਼ ਆ ਇਹ। ਤੇ ਆ ਜਵਾਕ ਨੂੰ ਬਾਈ ਮੈਡਲ ਪਾਇਆ ਦੇਖੋ। ਉਹ ਤਾਂ ਖੁਸ਼ ਆ ਪੂਰਾ ਹੈ? ਕੀ ਨਾਮ ਆ ਤੇਰਾ?
ਮਨਜੋਤ ਜੀ।
ਕਿੰਨੀ ਉਮਰ ਆ ਤੇਰੀ?
ਮੇਰੀ 15 ਸਾਲ ਦੀ।
15 ਸਾਲ ਦੀ ਉਮਰ ਆ, ਠੀਕ ਆ। ਤੇ ਚਲੋ ਕੀ ਪੁੱਛਣਾ ਸਾਡੇ ਜਵਾਕ।